ਨਿੱਜੀ ਪੱਤਰ। ਨਿੱਜੀ ਪੱਤਰ ਉਹ ਹੁੰਦੇ ਹਨ ਜੋ ਅਸੀਂ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਜਾਂ ਸਕੇ ਸੰਬੰਧੀਆਂ ਨੂੰ ਲਿਖਦੇ ਹਾਂ। ਅੱਜ ਆਪਾਂ ਪੱਤਰ ਕਰ ਰਹੇ ਹਾਂ। ਆਪਣੇ ਲਈ ਕਿਤਾਬਾਂ, ਕਾਪੀਆਂ ਤੇ ਹੋਰ ਸਮਾਨ ਖਰੀਦਣ ਲਈ ਆਪਣੇ ਪਿਤਾ ਜੀ ਤੋਂ ਪੈਸੇ ਮੰਗਵਾਉਣ ਲਈ ਪੱਤਰ ਲਿਖੋ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਾਂਗੇ ਪ੍ਰੀਖਿਆ ਭਵਨ ਤੋਂ। ਸੱਜੇ ਪਾਸੇ ਪ੍ਰੀਖਿਆ ਭਵਨ, ਫਿਰ ਕੌਮਾ, ਫਿਰ ਕੇਂਦਰ, ਕੌਮਾ, ਊੜਾ ਆੜਾ ਈੜੀ ਸ਼ਹਿਰ, ਫਿਰ ਡੰਡੀ, ਉਸ ਤੋਂ ਬਾਅਦ ਮਿਤੀ। ਸਤਿਕਾਰਯੋਗ ਪਿਤਾ ਜੀ, ਫਿਰ ਕੌਮਾ, ਸਤਿ ਸ਼੍ਰੀ ਅਕਾਲ। ਸਤਿਕਾਰਯੋਗ ਪਿਤਾ ਜੀ ਤੇ ਸਤਿ ਸ਼੍ਰੀ ਅਕਾਲ ਆਪਾਂ ਖੱਬੇ ਪਾਸੇ ਲਿਖਾਂਗੇ। ਉਸ ਤੋਂ ਬਾਅਦ ਆਪਾਂ ਪੱਤਰ ਸ਼ੁਰੂ ਕਰਦੇ ਹਾਂ। ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਮੈਂ 6ਵੀਂ ਜਮਾਤ ਵਿੱਚੋਂ 95% ਨੰਬਰ ਲੈ ਕੇ ਪਾਸ ਹੋ ਗਈ ਹਾਂ। ਪਰਸੈਂਟ ਤੋਂ ਭਾਵ ਹੁੰਦਾ ਪ੍ਰਤੀਸ਼ਤ। ਮੈਂ ਵਜ਼ੀਫੇ ਦੀ ਪ੍ਰੀਖਿਆ ਵੀ ਪਾਸ ਕਰ ਲਈ ਹੈ। ਹੁਣ ਮੈਂ ਅਗਲੀ ਜਮਾਤ ਲਈ ਨਵੀਆਂ ਕਿਤਾਬਾਂ, ਕਾਪੀਆਂ ਤੇ ਹੋਰ ਛੋਟਾ-ਮੋਟਾ ਸਮਾਨ ਲੈਣਾ ਹੈ। ਇਸ ਲਈ ਆਪ ਜੀ ਮੈਨੂੰ 4000 ਰੁਪਏ ਮਨੀ ਆਰਡਰ ਦੁਆਰਾ ਭੇਜ ਦਿਓ ਤਾਂ ਜੋ ਮੈਂ ਸਮੇਂ ਸਿਰ ਆਪਣੀ ਪੜ੍ਹਾਈ ਸ਼ੁਰੂ ਕਰ ਸਕਾਂ। ਪਿਤਾ ਜੀ, ਮੈਂ ਅਗਲੇ ਮਹੀਨੇ ਹੋ ਰਹੀਆਂ ਛੁੱਟੀਆਂ ਵਿੱਚ ਘਰ ਜ਼ਰੂਰ ਆਵਾਂਗੀ, ਕਿਉਂਕਿ ਸਾਰਿਆਂ ਨੂੰ ਮਿਲਣ ਲਈ ਮਨ ਉਦਾਸ ਹੋਇਆ ਪਿਆ ਹੈ। ਉਸ ਤੋਂ ਬਾਅਦ ਅਗਲੇ ਪੈਰੇ ਦੇ ਵਿੱਚ ਤੁਸੀਂ ਲਿਖੋਗੇ, ਪਿਤਾ ਜੀ, ਮੈਂ 7ਵੀਂ ਜਮਾਤ ਵਿੱਚ ਖੂਬ ਮਿਹਨਤ ਕਰਕੇ ਪੜ੍ਹਾਂਗੀ ਤੇ ਆਪ ਨੂੰ ਕੁਝ ਬਣ ਕੇ ਵਿਖਾਵਾਂਗੀ। ਮਾਤਾ ਜੀ ਅਤੇ ਵੱਡੇ ਵੀਰ ਜੀ ਨੂੰ ਸਤਿ ਸ਼੍ਰੀ ਅਕਾਲ ਤੇ ਛੋਟੇ ਹਨੀ ਨੂੰ ਬਹੁਤ ਬਹੁਤ ਪਿਆਰ। ਫਿਰ ਆਪਾਂ ਸੱਜੇ ਪਾਸੇ ਲਿਖਾਂਗੇ, ਆਪ ਜੀ ਦੀ ਪੁੱਤਰੀ ਕੱਕਾ ਖੱਖਾ ਗੱਗਾ। ਪੱਤਰ ਦੇ ਵਿੱਚ ਤੁਸੀਂ ਕਦੇ ਵੀ ਅਖੀਰ ਦੇ ਉੱਤੇ ਆਪਣਾ ਨਾਮ ਨਹੀਂ ਲਿਖਣਾ। ਨਾਮ ਦੀ ਜਗ੍ਹਾ ਤੇ ਤੁਸੀਂ ਊੜਾ ਆੜਾ ਈੜੀ ਜਾਂ ਕੱਕਾ ਖੱਖਾ ਗੱਗਾ ਲਿਖ ਸਕਦੇ ਹੋ। ਅਜਿਹੀਆਂ ਹੀ ਹੋਰ ਵੀਡੀਓਜ਼ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।